Yeah, good morning. Have a nice day.
ਪਿਓ ਨਾ ਹੋਵੇ।
Hi, ਪਾਲੇ ਦੀ ਕੁੜੀ। Hi, hi.
ਮੇਰੇ ਕੋਲ ਸਿੱਪੀ ਆ, ਮੈਂ ਇੱਕ ਠੋਕਣੀ ਆ।
ਐਦਾਂ ਦੇ ਤੁਸੀਂ ਉੱਚੇ ਜਾਂਦਾ ਆ according to Snapchat algorithm, so that's why
ਕੱਢ ਦੂੰਗੀ ਇੱਥੇ ਚੰਗੀ ਤਰ੍ਹਾਂ।
So that's why.
Snapchat ਤਾਂ ਹੁਣੇ ਵੀਰ ਹੋਣਾ ਨੇ ਪਾਈ ਟੈਂਕੀ ਫੁੱਲ ਕਰਾ ਦੀ। ਕੀ ਹੋਇਆ ਇਹਨੂੰ?
ਲੱਤਾਂ ਜਮਾ ਸਿੱਧੀਆਂ ਰੱਖੀ, ਆਕੜ ਕੇ ਨੇ ਲੱਤ।
ਬ੍ਰੇਕਾਂ ਨਾਲ ਲਾ, ਬ੍ਰੇਕਾਂ ਲਾਏਗਾ ਤੇ ਡਿੱਗ ਪਏਗਾ।
ਲੱਤ ਟੁੱਟ ਜਾਣੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
Wow! Very beautiful, awesome, beautiful, wow! Wow, hi Harjiti! Hi Pala di Kudi, what are you doing? Now, roti making? Oh my gosh!
ਆ ਗਿਆ 12 ਵਜੇ ਉੱਠ ਕੇ।
Yeah, good morning. Have a nice day.
ਪਿਓ ਨਾ ਹੋਵੇ।
Hi ਪਾਲੇ ਦੀ ਕੁੜੀ। Hi, hi.
ਮੇਰੇ ਕੋਲ ਸਿੱਪੀ ਆ, ਮੈਂ ਇੱਕ ਠੋਕਣੀ ਆ।
ਐਦਾਂ ਦੇ ਤੁਸੀਂ ਉੱਚੇ
ਕਿਸੇ ਦਾ ਲਿਹਾਜ਼ ਹੀ ਹੈ ਨਹੀਂ ਤੈਨੂੰ ਭੋਰਾ ਮਾਸਾ।
ਐਦਾਂ ਦੇ ਉੱਚੇ ਲਫ਼ਜ਼ ਜਿਹੜੇ ਤੁਸੀਂ ਨਹੀਂ ਯੂਜ਼ ਕਰ ਸਕਦੇ, ਕਿਉਂਕਿ ਇਸ ਨੂੰ ਵਾਇਲੈਂਸ ਮੰਨਿਆ ਜਾਂਦਾ ਹੈ according to Snapchat algorithm, so that's why
ਕੱਢ ਦੂੰਗੀ ਇੱਥੇ ਚੰਗੀ ਤਰ੍ਹਾਂ।
So that's why ਆਪ ਪਲੀਜ਼ ਕਿਰਪਿਆ ਪਿਆਰ ਸੇ ਬੋਲੇ।
ਠੁੱਕ ਗਈ ਵਗੀ ਤਾਂ ਧੀਰੀ ਤੇਰੀ ਚੰਗੀ ਤਰ੍ਹਾਂ।
ਨਾਸਾਂ ਪੇ ਕੈਸੇ ਠੋਕ ਦੇ?
ਸਨੌਰੇ ਸਨੈਪਚੈਟ ਤਾਂ ਹੁਣੇ ਵੀਰ ਹੋਣਾ ਨੇ ਪਾਈ ਟੈਂਕੀ ਫੁੱਲ ਕਰਾ ਦੀ। ਕੀ ਹੋਇਆ ਇਹਨੂੰ? ਰੇੜ ਕੇ ਲਈ ਜਾਂਦਾ।
ਵਧੀਆ ਐ ਕਰ, ਲੱਤਾਂ ਇਹਨੂੰ ਕਰ ਲੈ, ਬੰਪਰ ਨਾਲ ਲਾ, ਠੀਕ ਆ, ਗੱਡੀ ਲਾ।
ਆਹੋ, ਲੱਤਾਂ ਪਿੱਛੇ ਨੂੰ ਮੂੰਹ ਕਰਕੇ ਬਹਿ।
ਕੋਈ ਵੱਖਰਾ ਕਰੇਂਗੇ ਅੱਜ।
ਆਹ ਦੁਨੀਆ ਤਾਂ ਲੈ ਦੀ ਚੀਜ਼ਾਂ, ਪਿੱਛੇ ਨੂੰ ਮੂੰਹ ਕਰਕੇ ਬਹਿ।
ਮੈਂ ਗੱਡੀ ਲੈ ਲਾ, ਲੱਤਾਂ ਸਿੱਧੀਆਂ ਕਰ ਲੈ, ਤਾਂ ਨੂੰ ਕਰ ਲੈ, ਲੱਤਾਂ ਤਾਂ ਚੱਕ।
ਉਹ ਆ ਫੜ ਲਈ।
ਸਹੀ ਤਰ੍ਹਾਂ ਬਹਿ ਚੰਗਾ। ਵੇਖ ਕਿਉਂ।
ਚੱਲ, ਲੱਤਾਂ ਸਿੱਧੀਆਂ ਰੱਖੀ, ਲੱਤ ਨਾ ਮੁੜੇ।
ਮੰਨ ਮੇਰੀ ਗੱਲ, ਮੰਨ ਮੇਰੀ ਗੱਲ। ਗੱਗੂ ਤਾਂ ਤਿਲਕ ਜਾਣੀ ਸਕੂਟਰੀ।
ਲੱਤਾਂ ਜਮਾ ਸਿੱਧੀਆਂ ਰੱਖੀ, ਆਕੜ ਕੇ ਨੇ ਲੱਤ।
ਬ੍ਰੇਕਾਂ ਨਾਲ ਲਾ, ਬ੍ਰੇਕਾਂ ਲਾਏਗਾ ਤੇ ਡਿੱਗ ਪਏਗਾ।
ਲੱਤ ਟੁੱਟ ਜਾਣੀ ਤਾਂ ਸਾਡਾ ਕੌਣ ਜਾਣਾਗਾ।
ਆਹੋ, ਉਹਨੂੰ ਅਗਲੇ ਨੂੰ ਵੀ ਕਹਿ ਬ੍ਰੇਕਾਂ ਨਾ ਲਾ, ਉਹ ਬ੍ਰੇਕਾਂ ਨਾ ਪੀ ਜਾਂਦਾ।
ਆਉਣ ਲੱਗਾ ਹੀ ਅਗਲਾ ਕੰਬੀ ਜਾਂਦਾ ਵੇਖੀ।
ਗੱਡੀ ਨਾਲ ਧੱਕਾ ਲਾ ਕੇ ਲਿਜਾਂਦਾ।
ਤੇਲ ਕਹਿੰਦਾ ਟੈਂਕੀ ਭਰਾ ਲਈ।
ਮੁੱਕ ਗਿਆ।
ਤੇਰੀ ਲੱਤ ਲੁੱਤ ਨਾ ਲੈ ਸਾਲਾ ਕਹਿੰਦਾ।
ਆਹ। ਹੌਲੀ ਹੌਲੀ ਜਾਣਦੇ ਤੂੰ, ਕੋਈ ਨਹੀਂ।
ਸੋਲਰ ਦਾ ਸਾਨੂੰ ਇੰਨਾ ਕੁ ਨਜ਼ਾਰਾ ਨਾ, ਦਿਨੇ ਲਾਈਟ ਚਲੀ ਜਾਂਦੀ, ਸਾਡੇ ਏਸੀ ਚੱਲਦੇ ਰਹਿੰਦੇ ਆ, ਇੰਨਾ ਕੁ ਜ਼ਿਆਦਾ ਨਜ਼ਾਰਾ ਨਾ। ਕਿਉਂ ਰਾਜੂ ਹੋਣੀ ਇੱਥੇ।
ਕਿਉਂ ਕਿਉਂ ਯਾਰ, ਆਪਾਂ ਨਾ ਬੂਟਿਆਂ ਤੇ ਬੜਾ ਫੋਕਸ ਕੀਤਾ, ਭਾਵੇਂ ਧਰੇਕਾਂ ਲਾਈਆਂ ਪਰ ਲਾਈਆਂ ਬੜੀਆਂ ਘਰੇ ਆ। ਨਾਲ ਵੀ ਸਾਰੀਆਂ ਆਪਣੀਆਂ, ਉਹ ਸਿਰੇ ਤਾਈਂ, ਉਹ ਸਿਰੇ ਤਾਈਂ, ਇੱਧਰ ਵੇਖੋ ਸਿਰੇ ਤਾਈਂ। ਇੱਕ ਨੰਬਰ ਮਾਹੌਲ ਆ ਬੂਟਿਆਂ ਦਾ। ਠੀਕ ਆ, ਹੁਣ ਆਪਾਂ ਹੋਰ ਲਿਆ ਕੇ ਲਾਉਣੇ ਅਜੇ। ਦੱਸਿਓ ਕਿਹੜੇ ਲਾ ਦਈਏ ਭਾਈ। ਅੱਗੇ ਸ਼ੋਕੇ ਚ ਲਾਏ, ਉਹ ਕੁੱਤੇ ਹੀ ਖਾ ਗਏ ਸਾਡੇ। ਬੜੀ ਮਾੜੀ ਕੀਤੀ ਉਹਨਾਂ ਨੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।